ਦੇਖੋ ਜੀ, ਇਹ ਆਪਣੀ ਡਾਇਮੰਡ ਦੀ Crop ਜੀ ਵਨ ਦੀ। ਕੋਈ ਵੀ ਕਿਸੇ ਤਰ੍ਹਾਂ ਦਾ ਜਿਵੇਂ ਕਹੀਏ ਵੀ ਆਪਾਂ ਕਰੈਕਟਰ ਵਾਲਾ ਬੂਟਾ ਨਹੀਂ ਹੈਗਾ ਇਹ 'ਚ। ਦੇਖੋ ਕਿਵੇਂ ਸਾਰੇ ਇਕਸਾਰ ਪੱਤੇ ਨੇ, ਕੋਈ ਵਾਇਰਸ ਵਾਲਾ ਨਹੀਂ ਹੈਗਾ। ਦੇਖੋ ਪਏ ਨੇ ਨਾ ਪੱਤੇ ਪੂਰੇ ਇਕਸਾਰ। ਦੇਖੋ ਖੇਤ ਦੇਖੋ, ਹੈ ਕਿਤੇ ਵੀ ਕੋਈ ਲੱਗਦਾ ਵੀ ਐਂ ਕਰੈਕਟਰ ਵਾਲਾ ਬੂਟਾ ਹੋਵੇ ਜੀ, ਜਾਂ ਕਿਤੇ ਵਾਇਰਸ ਵਾਲਾ ਹੋਵੇ ਜਾਂ ਕਰੈਕਟਰ ਦਾ ਕੋਈ ਵੀ। ਐਂ ਖੜਾ ਡਾਇਮੰਡ। ਤੇ ਇਹ ਜੀ ਵਨ ਆ ਗਿਆ ਜੀ। ਤੇ ਜਿਹੜਾ ਆ ਆ ਗਿਆ ਅੱਗੇ ਆਪਣਾ, ਖੜ ਜੋ ਇਹ ਇੱਥੋਂ ਦਿਖਾਉਣਾ, ਆ ਗਿਆ ਆਪਣਾ ਟਿਊਬਰ। ਦੇਖੋ ਆਹ ਖਾਲ ਤੋਂ ਅੱਗੇ ਸਾਰਾ ਇਹ ਉਹ ਉੱਥੇ ਤੱਕ ਜੀ, ਖਾਲ ਤੋਂ ਪਰਲੇ ਪਾਸੇ ਸਾਰਾ ਇਹ ਸਿੱਧੀਆਂ ਵੱਟਾਂ ਇਹ ਹੈਗੇ ਨੇ ਟਿਊਬਰ ਦੀਆਂ। ਦੇਖੋ ਤੁਸੀਂ, ਇਹ ਸਾਰਾ ਟਿਊਬਰ ਆ। ਦੇਖੋ ਇਹ ਸਾਰਾ ਸਿੰਗਲ ਲਾਈਨ ਤੇ ਲਾਇਆ ਹੋਇਆ, ਮੰਨ ਲਓ ਵੀ ਹੱਥਾਂ ਨਾਲ ਇਹ ਚੋਬੇ ਲਾਉਣੇ ਪੈਂਦੇ ਨੇ। ਤੀਹ ਇੰਚ ਦੇ ਸਿੰਗਲ ਲਾਈਨ ਆ ਜੀ ਇਹ। ਦੇਖੋ ਟੋਟਲ ਸਾਰਾ ਖੇਤ ਆ ਇਹ ਜਿੰਨਾ ਵੀ ਹੈਗਾ, ਦੇਖੋ ਸਾਰਾ ਸਿੰਗਲ ਲਾਈਨ ਤੇ ਖਾਲ ਤੋਂ ਅੰਦਰ ਅੰਦਰ ਸਾਰਾ। ਤੇ ਆ ਗਿਆ ਆਪਣਾ ਜੀ ਟੂ, ਇਹ ਹੈਗਾ ਐਲ ਆਰ, ਐਲ ਆਰ ਦਾ ਜੀ ਟੂ ਆ ਜੀ ਸਾਰਾ। ਤੇ ਆ ਨੀਚੇ ਆ ਗਿਆ ਪਲਾਟ ਦੋ ਏਕੜ ਦੇ ਕਰੀਬ, ਬਾਕੀ ਇਹ ਆ ਗਿਆ। ਤੇ ਬਾਕੀ ਆਪਣਾ ਦੂਜੇ ਖੇਤਾਂ 'ਚ ਆ ਜੀ ਟੂ। ਜੀ ਟੂ ਤਾਂ ਕਾਫੀ ਆ ਆਪਣੇ ਕੋਲੇ ਐਲ ਆਰ ਦਾ। ਤੇ ਜੀ ਵਨ ਆ ਗਿਆ ਡਾਇਮੰਡ ਦਾ। ਇਹ ਇਹ ਹੋਣਗੇ ਘੱਟੋ ਘੱਟ ਸਾਢੇ ਕੁ ਪੰਜ ਕਿੱਲੇ, ਛੇ ਕਿੱਲੇ, ਸਾਢੇ ਪੰਜ ਤੋਂ ਬਾਹਰ ਬਣੂਗਾ ਜੀ ਵਨ ਡਾਇਮੰਡ। ਦੇਖੋ ਤੁਸੀਂ ਆਹ ਸਾਈਡਾਂ ਤੇ ਅਸੀਂ ਬੰਦਾ ਸਾਡਾ ਮਿਹਨਤੀ ਆ, ਮਟਰ ਲਾ ਰੱਖੇ ਨੇ। ਦੇਖੋ ਤੁਸੀਂ ਸਾਰੀ ਜੀ ਵਨ ਦੀ Crop ਆ ਡਾਇਮੰਡ ਦੀ। ਦੇਖੋ ਪੱਤੇ ਪੁੱਤੇ ਦੇਖੋ ਤੁਸੀਂ, ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਵੀ ਕੋਈ ਕਰੈਕਟਰ ਵਾਲਾ ਬੂਟਾ, ਕਿਉਂ ਖੜੀ ਫਸਲ 'ਚ ਹੀ ਪਤਾ ਲੱਗਦਾ ਵੀ ਕੀ ਹੈ ਇਹ 'ਚ। ਬੋਰੀ 'ਚ ਪਾਏ ਆਲੂਆਂ ਦਾ ਕੁਛ ਨਹੀਂ ਪਤਾ ਲੱਗਦਾ ਵੀ ਕਿੱਦਾਂ ਦਾ ਇਹਨਾਂ ਦਾ ਕਰੈਕਟਰ ਸੀ, ਕੀ ਚੀਜ਼ ਸੀ। ਦੇਖੋ ਤੁਸੀਂ, ਪਈ ਆ ਨਾ ਜੀ ਬਣੀ ਗੱਲ ਕੋਈ ਹੈ? ਆਪਾਂ ਕਿੰਨੀ ਵਾਰ ਚੱਲ ਕੇ ਆ ਗਏ ਵੀ ਕੋਈ ਪੱਤਾ ਇਕੱਠਾ ਹੋਵੇ ਜਾਂ ਕਰੈਕਟਰ ਵਾਲਾ ਬੂਟਾ ਹੋਵੇ। ਦੇਖੋ ਤੁਸੀਂ, ਇਹ ਸਾਰਾ G one diamond ਤੇ ਇਹ ਸਾਰਾ ਹੈਗਾ G two L R। Mahindra ਦੀ ਲਾਈਨ ਆ ਇਹ, ਆਪਾਂ ਮਹਿੰਦਰਾ ਤੋਂ ਹੀ ਲੈਂਦੇ ਆ ਟਿਊਬਰ। ਦੇਖੋ ਤੁਸੀਂ, ਆਰੋਂ ਦੇਖੋ ਟਰੈਕਟਰ ਲੰਘਿਆ ਹੋਇਆ ਜਿੱਥੋਂ ਦੀ ਆਹ ਤੂੜੀ ਵਾਲੀ ਆਉਂਦੀ ਆਪਾਂ ਨੂੰ ਮਿੱਧ ਕਰੀ ਹੋਈ। ਤੇ ਇਹ ਹੈਗਾ ਸਾਰਾ G two L R। ਦੇਖੋ ਤੁਸੀਂ, ਆਹ ਟਰੈਕਟਰ ਲੰਘਿਆ ਹੋਇਆ ਉਰੋਂ ਦੀ। ਇਹ ਜੋ ਰਿਪੋਰਟ ਇਹ ਹੈ ਜੀ ਆਪਣੀ Crop. ਬਾਕੀ G two ਦੂਜੇ ਖੇਤਾਂ 'ਚ ਵੀ ਕਾਫੀ ਆ, ਆਪਣੇ ਕੋਲੇ ਕਾਫੀ ਖੇਤ ਨੇ G two ਦੇ। ਧੰਨਵਾਦ ਜੀ।